ਨਹੀਂ ਭਰਾ, ਕੈਮਰਾ ਚਲਾਈ, ਮੈਂ ਆਪ ਪ੍ਰੈਸ ਗਿਆ। ਨਹੀਂ ਭਰਾ, ਕੈਮਰਾ ਚਲਾਈ, ਮੈਂ ਆਪ ਪ੍ਰੈਸ।
ਤੁਸੀਂ ਕੌਣ ਹੋ ਇੱਥੇ, ਕਿੰਨੀ ਦੇਰ ਤੋਂ ਪਾਰਕ 'ਚ ਬੈਠੇ ਹੋ ਤੁਸੀਂ? ਭਾਜੀ, ਪਾਰਕ 'ਚ ਬੈਠੇ ਹੋ ਇੱਥੇ, ਮੈਂ ਤੁਹਾਨੂੰ ਪੁੱਛ ਰਿਹਾ ਕਿੰਨੀ ਦੇਰ।
ਫਿਰ ਗੱਲ ਕਰੀ, ਕੈਮਰਾ ਬੰਦ ਕਰ ਪਹਿਲਾਂ।
ਚਲੋ, ਕਹਿੰਦੇ ਕਿ ਕੈਮਰਾ ਤਾਂ ਭਾਜੀ ਬੰਦ ਹੋ ਹੀ ਨਹੀਂ ਸਕਦਾ। ਇਹ ਉਹ ਲੋਕ ਨੇ ਜਿਹੜੇ ਕਿ ਪਾਰਕ ਦੇ ਵਿੱਚ ਬੈਠ ਕੇ ਸ਼ਰੇਆਮ ਨਸ਼ਾ ਕਰਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ। ਮੈਡਮ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪੂਜਾ ਜੀ।
ਪੂਜਾ ਤੁਹਾਡਾ ਨਾਮ ਆ। ਪੂਜਾ ਜੀ, ਇੱਥੇ Samrala Chowk ਪੁਲ ਆਈ ਹੋ, ਇੱਥੇ ਪੁਲ ਦੇ ਥੱਲੇ ਕਿੰਨੀ ਦੇਰ ਤੋਂ ਬੈਠੇ ਹੋ? ਕਿੰਨੀ
ਮੈਂ 3-4 ਮਹੀਨੇ ਹੋ ਗਏ ਜੀ।
ਲੋਕਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ, ਇਸ ਪਾਰਕ ਦੇ ਵਿੱਚ ਬੈਠ ਕੇ ਲੋਕ, ਮਹਿਲਾਵਾਂ ਵੀ ਨਸ਼ੇ ਕਰਦੀਆਂ ਨੇ ਕਿ ਚਿੱਟੇ ਦੇ ਟੀਕੇ ਲਗਾਉਂਦੀਆਂ ਨੇ।
ਨਹੀਂ ਸਰ ਜੀ, ਸੁੱਤੀ।
ਆਹ ਦੇਖੋ, ਲੋਕ ਆਪ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ, ਆਹ ਲੋਕ ਆਪ ਖੁਦ ਕਹਿ ਰਹੇ ਨੇ।
ਹਾਂ ਸਰ, ਦੇਖੋ, ਪਹਿਲੇ ਨੰਬਰ ਦੇ ਉੱਤੇ ਇਹਨਾਂ ਵਾਸਤੇ ਰੈਣ ਬਸੇਰੇ ਬਣੇ ਹੋਏ ਆ ਲੁਧਿਆਣਾ ਸਿਟੀ ਦੇ ਵਿੱਚ, ਜਿੱਥੇ ਕਿ ਜਿਨ੍ਹਾਂ ਦਾ ਕੋਈ ਆਪਣਾ ਘਰ ਨਹੀਂ ਆ, ਉਹ ਉੱਥੇ ਰਹਿਣ। ਇਹ ਪਾਰਕ ਸਾਡੇ ਲੁਧਿਆਣਾ ਸ਼ਹਿਰ ਦੀ ਇੱਕ ਸੰਪਤੀ ਆ। ਇਹਦੀ ਦੇਖੋ ਕਿੰਨੀ ਖੁਰਦ-ਬੁਰਦ ਇਹਨਾਂ ਨੂੰ ਕੀਤਾ ਜਾ ਰਿਹਾ।
ਸਾਬਰੀ ਜੀ, ਮੈਂ ਭਾਜੀ, ਤੁਹਾਡੇ ਕੀ ਲੱਗਦੇ ਨੇ ਤੁਸੀਂ ਬੈਠੇ?
ਮੇਰੇ ਦੋਸਤ ਆ ਜੀ।
ਦੋਸਤੋ ਤੁਸੀਂ ਇਹਨਾਂ ਦੇ?
ਹਾਂਜੀ।
ਕੀ ਪ੍ਰੋਬਲਮ ਕੀ ਹੈ? ਇੱਦਾਂ ਲੇਡੀਜ਼ ਇੱਥੇ ਬੈਠੇ ਚੰਗੇ ਨਹੀਂ ਲੱਗਦੀ, ਕਿਉਂਕਿ ਆਪਾਂ ਵੀ ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਆਪਾਂ ਇੱਥੇ ਬੈਠੇ ਹਾਂ ਪਾਰਕ ਦੇ ਵਿੱਚ, ਕੋਈ ਲੋਕ ਗਲਤ ਸਮਝਣਗੇ। ਹੁਣ ਲੋਕੀ ਆਪ ਖੁਦ ਆਰੋਪ ਲਗਾ ਰਹੇ ਕਿ ਨਸ਼ਾ ਕਰਦੇ ਨੇ। ਕੀ ਵਾਕਿਆ ਤੁਹਾਡੀ ਨਿਗਾਹ 'ਚ ਕੀ ਹੈ?
ਨਸ਼ਾ ਇਹ ਨਹੀਂ ਕਰਦੀ ਹੈਗੀ ਜੀ ਇੱਥੇ, ਠੀਕ ਹੈ ਜੀ, ਕੰਮ ਕਰਦੀ, ਨਾਈਟ ਤੋਂ ਆਈ ਸੀਗੀ, ਸੁੱਤੀ ਉੱਠੀ ਹੁਣੇ।
ਆਰੋਪ ਲੱਗ ਰਹੇ ਨੇ ਕਿ ਕਈ ਲੋਕ ਇੱਥੇ ਆ ਕੇ ਨਸ਼ੇ ਦੇ ਟੀਕੇ ਵੀ ਲਗਾਉਂਦੇ ਨੇ ਤੇ ਨਸ਼ਾ ਕਰਦੇ ਨੇ, ਤੇ ਔਰ ਕਈ ਲੇਡੀਜ਼ਾਂ ਗਲਤ ਕੰਮ ਦੇ ਵਿੱਚ ਵੀ ਇੱਥੇ ਪਈਆਂ ਹੋਈਆਂ ਨੇ।
ਹਾਂਜੀ, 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 ਸੱਚ ਆ ਬਿਲਕੁਲ। ਹਾਂਜੀ, ਹਾਂਜੀ।
ਕੀ ਚੱਲਦਾ, ਕੀ ਮਤਲਬ ਮਹਿਲਾਵਾਂ ਇੱਥੇ ਕੀ ਕੰਮ ਕਰਦੀਆਂ ਨੇ?
ਇੱਥੇ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਆ ਜਿਹੜੇ ਨਸ਼ੇ ਵੀ ਕਰਦੇ ਆ, ਇੰਜੈਕਸ਼ਨ ਵੀ ਲਵਾਉਂਦੇ। ਕੋਈ ਇੱਦਾਂ ਦੇ ਬੰਦੇ ਆ, ਅਸੀਂ ਦੇਖੋ ਮਜਬੂਰੀ ਨੂੰ ਕੰਮ ਆਪਣੀ ਨੂੰ ਕਰਦੇ, ਸਾਨੂੰ ਕੰਮ ਵੀ ਨਹੀਂ ਕਰਨ ਦਿੰਦੇ ਹੈਗੇ, ਪੈਸੇ ਲੈਂਦੇ ਆ ਮੁੜ ਕੇ ਵੀ ਜੇ ਕੰਮ ਕਰਨਾ ਸਾਨੂੰ ਪੈਸੇ ਦਿਓ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਲੁਧਿਆਣਾ ਦੇ Samrala Chowk ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਮੈਂ ਜੋ ਤਸਵੀਰ ਦਿਖਾਉਣ ਜਾ ਰਿਹਾ ਕਿ ਲੁਧਿਆਣਾ ਨੂੰ ਸਮਾਰਟ ਸਿਟੀ ਦੇ ਨਾਮ ਤੋਂ ਕਿਉਂ ਜਾਣਿਆ ਜਾਂਦਾ, ਕਿ ਲੁਧਿਆਣਾ ਨੂੰ ਸਮਾਰਟ ਸਿਟੀ ਦੇ ਨਾਮ ਦਿੱਤਾ ਹੀ ਕਿਉਂ ਗਿਆ। ਲੇਕਿਨ ਉਹ Samrala Chowk ਦੀ ਮੈਂ ਤਸਵੀਰ ਦਿਖਾਉਣ ਜਾ ਰਿਹਾ ਕਿ ਇਹ ਫਲਾਈਓਵਰ ਹੈ, ਜਿੱਥੇ ਕਿ ਉਸ ਦੇ ਨੀਚੇ ਇੱਕ ਪਾਰਕਾਂ ਬਣਾਈਆਂ ਗਈਆਂ ਨੇ, ਜਿਸ ਦੇ ਵਿੱਚ ਲੋਕ ਬੈਠ ਕੇ ਕਿਤੇ ਦੁਪਹਿਰ ਦੇ ਟਾਈਮ ਆਰਾਮ ਕਰ ਸਕਦੇ ਨੇ। ਕਿ ਉੱਥੇ ਲੋਕਾਂ ਨੇ ਆਪਣਾ, ਨਸ਼ੇੜੀ ਲੋਕਾਂ ਨੇ ਆਪਣਾ ਅੱਡਾ ਬਣਾ ਲਿਆ। ਔਰ ਇਹ ਮੈਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕੈਮਰਾਮੈਨ ਨੂੰ ਕਹਾਂਗਾ ਹੁਣ ਅੰਦਰ ਜਾ ਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਪਾਰਕ ਦੀ ਸਾਂਝੀ ਕੀਤਾ ਰਿਹਾ। ਲੋਕਾਂ ਦੇ ਮੈਸੇਜ ਕਮੈਂਟ ਆ ਰਹੇ ਸੀ ਕਿ ਜਿਹੜਾ Samrala Chowk ਆ, ਉਸ ਦੇ ਫਲਾਈਓਵਰ ਦੇ ਨੀਚੇ ਲੋਕ ਬੈਠ ਕੇ ਅਕਸਰ ਇਸ ਪਾਰਕ ਦੇ ਵਿੱਚ ਨਸ਼ੇ ਕਰਦੇ ਨੇ, ਜਾਂ ਲੋਕ ਜਿਹੜੇ ਨੇ ਇੱਥੇ ਕੌਣ ਬੈਠਦੇ ਨੇ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਉਹ ਲੋਕਾਂ ਦਾ ਸਮਾਨ ਵਿਛਿਆ ਹੋਇਆ, ਲੋਕ ਜਿਹੜੇ ਰਹਿ ਰਹੇ ਨੇ। ਇੱਕ ਇਹ ਬਜ਼ੁਰਗ ਬੰਦਾ ਹੈ ਜਿਹੜਾ ਕਿ ਇਸ ਸਮੇਂ ਕੰਬਲ ਦੇ ਵਿੱਚ ਪਿਆ ਹੋਇਆ ਨਜ਼ਰ ਆ ਰਿਹਾ। ਸੋ ਤਮਾਮ ਲੋਕ ਇੱਥੇ ਜਿਹੜੇ ਨੇ ਪਾਰਕ ਦੇ ਵਿੱਚ ਅਸੀਂ ਖੜੇ ਹੋਏ ਨੇ, ਗੱਲਬਾਤ ਕਰਨੇ। ਪਰ ਕੀ ਨਾਮ ਕੀ ਜੀ ਤੁਹਾਡਾ?
ਜੀ, ਮੇਰਾ ਨਾਮ ਡਾਕਟਰ ਸਾਹਿਲ ਹੈ ਜੀ, ਸਾਬਰੀ ਆਯੁਰਵੇਦ ਸੈਂਟਰ Samrala Chowk ਤੋਂ ਜੀ।
ਸਾਬਰੀ ਜੀ, ਇਹ ਜਿਹੜੀ Samrala Chowk ਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਲੁਧਿਆਣੇ ਨੂੰ ਸਮਾਰਟ ਸਿਟੀ ਕਿਉਂ ਕਿਹਾ ਜਾਣਾ ਚਾਹੀਦਾ, ਇਸ ਨੂੰ ਸਮਾਰਟ ਸਿਟੀ ਦੇ ਨਾਮ ਕਿਉਂ ਗਿਣਿਆ ਗਿਆ ਵਾ ਕਿ ਲੁਧਿਆਣਾ ਦੇ Samrala Chowk ਪਾਰਕ ਦੇ ਵਿੱਚ ਪਾਰਕ ਬਣਾਈ ਗਈ ਆ ਫਲਾਈਓਵਰ ਨੀਚੇ, ਕੀ ਲੱਗਦਾ ਕਿ ਇੱਥੇ ਕੀ ਕੀ ਮਤਲਬ ਕੀ ਲੋਕ ਬੈਠ ਕੇ ਆਰਾਮ ਕਰ ਪਾਣਗੇ ਇੱਦਾਂ ਦੀ ਪਾਰਕਾਂ 'ਚ?
ਸਰ, ਸਭ ਤੋਂ ਪਹਿਲਾਂ ਇੱਥੇ ਜਿਸ ਟਾਈਮ ਪਾਰਕ ਬਣੀ ਸੀਗੀ, ਸਾਡੀ ਇੱਥੇ ਕਲੀਨਿਕ ਹੈ ਨੇੜੇ ਹੀ, ਲੇਕਿਨ ਜਦੋਂ ਇੱਥੇ ਪਾਰਕ ਬਣੀ ਸੀਗੀ ਬਹੁਤ ਹੀ ਸਾਨੂੰ ਖੁਸ਼ੀ ਮਹਿਸੂਸ ਹੋਈ ਸੀ ਕਿ ਲੁਧਿਆਣਾ ਮਿਊਨਸੀਪਲ ਕਾਰਪੋਰੇਸ਼ਨ ਵੱਲੋਂ ਲੁਧਿਆਣਾ ਵਾਸੀਆਂ ਨੂੰ ਬਹੁਤ ਹੀ ਸੋਹਣਾ ਇੱਕ ਤੋਹਫਾ ਦਿੱਤਾ ਗਿਆ ਹੈ ਕਿ ਜਿਹੜੇ ਲੋਕ ਯਾਤਰਾ ਤੋਂ ਆਉਂਦੇ ਨੇ ਉਹ ਪੁਲ ਦੇ ਥੱਲੇ ਆਰਾਮ ਕਰ ਸਕਦੇ, ਕੋਈ ਥਕਾਵਟ ਦਾ ਮਾਰਿਆ ਜਾਂ ਗਰਮੀ ਦਾ ਮਾਰਿਆ ਉਹ ਆਰਾਮ ਕਰ ਸਕਦਾ। ਠੀਕ ਹੈ ਸਰ। ਅਤੇ ਇੱਥੇ ਜਦੋਂ ਦਾ ਆਹ ਜਿਹੜਾ ਨਸ਼ੇੜੀਆਂ ਨੇ ਕਬਜ਼ਾ ਕੀਤਾ ਹੋਇਆ ਆ ਪਾਰਕ ਦੇ ਵਿੱਚ ਸਾਰਾ, ਦੇਖੋ ਜੀ ਤੁਸੀਂ ਚੂਹਿਆਂ ਨੇ ਕਿੱਡੀਆਂ ਕਿੱਡੀਆਂ ਖੁੱਡਾਂ ਬਣਾਈਆਂ ਹੋਈਆਂ ਨੇ। ਠੀਕ ਹੈ ਜੀ। ਆਹ ਸਿਰਫ ਇਹਨਾਂ ਦੀ ਗੰਦਗੀ ਦੀ ਵਜ੍ਹਾ ਨਾਲ ਦੇਖੋ ਨਸ਼ੇੜੀਆਂ ਨੇ ਆਹ ਬਿਸਤਰੇ ਲਗਾਏ ਹੋਏ ਨੇ, ਇਹਨਾਂ ਨੇ ਤਾਂ ਆਪਣੇ ਪੱਕੇ ਟਿਕਾਣੇ ਬਣਾ ਲਏ ਸਰ। ਅਤੇ ਤੁਸੀਂ ਦੇਖੋ ਇੱਥੇ ਪਾਰਕਾਂ ਦੇ ਵਿੱਚ ਕਿੰਨੀ ਬੁਰੀ ਹਾਲਾਤ ਆ ਜੀ, ਟੀਕੇ ਇੱਥੇ ਲਾਏ ਜਾਂਦੇ ਨੇ, ਨਸ਼ਾ ਇੱਥੇ ਕੀਤਾ ਜਾਂਦਾ ਆ ਰਾਤ ਨੂੰ ਜੀ। ਦੇਖੋ ਇਹ ਨਸ਼ੇੜੀਆਂ ਦੇ ਵਿੱਚ ਇੱਕ ਲੇਡੀਜ਼ ਵੀ ਬੈਠੀ ਆ। ਇਹ ਨਸ਼ੇੜੀ ਇੱਥੇ ਪੁਲ ਦੇ ਥੱਲੇ ਕਿਸ ਤਰ੍ਹਾਂ ਬੈਠੇ ਨੇ, ਜਿੱਦਾਂ ਇਹਨਾਂ ਦੀ ਕੋਈ ਪਰਸਨਲ ਜਾਇਦਾਦ ਹੁੰਦੀ ਆ।
ਜੀ ਬਿਲਕੁਲ, ਇਹ ਲੋਕਾਂ ਦਾ ਝੁੰਡ ਬਣਿਆ ਹੋਇਆ, ਇਹਨਾਂ ਨਾਲ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਆਹ ਦੇਖੋ ਜੀ, ਆਹ ਜਿਹੜੇ ਹੈਗੇ ਜੀ 100% ਤੁਹਾਨੂੰ ਇੱਕ ਗੱਲ ਕਹਿ ਰਹੇ ਹਾਂ ਜੀ।
ਬਾਈ ਜੀ, ਕਿੰਨੀ ਕੁ ਦੇਰ ਤੋਂ?
ਦੇਖੋ ਪਹਿਲੇ ਨੰਬਰ ਦੇ ਉੱਤੇ ਜਿਹੜੀ ਇਹ ਪਾਰਕ ਹੈ ਪਬਲਿਕ ਦੇ ਆਰਾਮ ਵਾਸਤੇ ਆ।
ਇੱਕ ਮਿੰਟ ਤਾਂ ਰੁਕ ਜਾਓ ਤੁਸੀਂ, ਇੱਕ ਮਿੰਟ ਰੁਕ ਜਾਓ। ਉਹ ਵੀਰੇ, ਇੱਕ ਮਿੰਟ ਦਾ ਮੇਰਾ ਭਰਾ।
ਮੈਂ ਰੁਕਦਾ ਨਹੀਂ ਭਰਾ, ਕੈਮਰਾ ਚਲਾਈ, ਮੈਂ ਆਪ ਪ੍ਰੈਸ ਜਾ।
ਤੁਸੀਂ ਕੌਣ ਹੋ ਇੱਥੇ, ਕਿੰਨੀ ਦੇਰ ਤੋਂ ਪਾਰਕ 'ਚ ਬੈਠੇ ਹੋ ਤੁਸੀਂ? ਭਾਜੀ, ਪਾਰਕ 'ਚ ਬੈਠੇ ਹੋ ਇੱਥੇ, ਮੈਂ ਤੁਹਾਨੂੰ ਪੁੱਛ ਰਿਹਾ ਕਿੰਨੀ ਦੇਰ।
ਫਿਰ ਗੱਲ ਕਰੀ, ਕੈਮਰਾ ਬੰਦ ਕਰ ਪਹਿਲਾਂ।
ਚਲੋ, ਕਹਿੰਦੇ ਕਿ ਕੈਮਰਾ ਤਾਂ ਭਾਜੀ ਬੰਦ ਹੋ ਹੀ ਨਹੀਂ ਸਕਦਾ। ਇਹ ਉਹ ਲੋਕ ਨੇ ਜਿਹੜੇ ਕਿ ਪਾਰਕ ਦੇ ਵਿੱਚ ਬੈਠ ਕੇ ਸ਼ਰੇਆਮ ਨਸ਼ਾ ਕਰਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਮਹਿਲਾ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਮੈਡਮ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪੂਜਾ ਜੀ।
ਪੂਜਾ ਤੁਹਾਡਾ ਨਾਮ ਆ। ਪੂਜਾ ਜੀ, ਇੱਥੇ Samrala Chowk ਪੁਲ ਆਈ ਹੋ, ਇੱਥੇ ਪੁਲ ਦੇ ਥੱਲੇ ਕਿੰਨੀ ਦੇਰ ਤੋਂ ਬੈਠੇ ਹੋ? ਕਿੰਨੀ
ਮੈਂ 3-4 ਮਹੀਨੇ ਹੋ ਗਏ ਜੀ।
ਕੀ ਪ੍ਰੋਬਲਮ ਕੀ ਆ? ਬਾਂਹ ਨੂੰ ਇੱਦਾਂ ਫੜਿਆ ਹੋਇਆ, ਕੀ ਪ੍ਰੋਬਲਮ ਕੀ ਆ ਰਹੀ ਹੈ?
ਨਹੀਂ, ਕੁਛ ਨਹੀਂ, ਮੈਂ ਇੱਥੇ ਰਹਿੰਦੀ ਹਾਂ ਜੀ ਉਰੇ।
ਲੋਕਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਇਸ ਪਾਰਕ ਦੇ ਵਿੱਚ ਬੈਠ ਕੇ ਲੋਕ, ਮਹਿਲਾਵਾਂ ਵੀ ਨਸ਼ੇ ਕਰਦੀਆਂ ਨੇ ਕਿ ਚਿੱਟੇ ਦੇ ਟੀਕੇ ਲਗਾਉਂਦੀਆਂ ਨੇ।
ਨਹੀਂ ਸਰ ਜੀ, ਸੁੱਤੀ।
ਆਹ ਦੇਖੋ, ਲੋਕ ਆਪ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ, ਆ ਲੋਕ ਆਪ ਖੁਦ ਕਹਿ ਰਹੇ ਨੇ।
ਨਹੀਂ ਸਰ, ਸੁੱਤੀ ਉੱਠੀ ਆ, ਬਸ ਉੱਦਾਂ ਹੀ ਮਨ ਜਿਹਾ ਖਰਾਬ ਹੋ ਰਿਹਾ ਸੀ।
ਰੋ ਕਿਉਂ ਰਹੇ ਹੋ? ਰੋਣ ਦਾ ਕਾਰਨ ਕੀ ਹੈ?
ਹਾਂ ਸਰ, ਦੇਖੋ ਪਹਿਲੇ ਨੰਬਰ ਦੇ ਉੱਤੇ ਇਹਨਾਂ ਵਾਸਤੇ ਰੈਣ ਬਸੇਰੇ ਬਣੇ ਹੋਏ ਆ ਲੁਧਿਆਣਾ ਸਿਟੀ ਦੇ ਵਿੱਚ, ਜਿੱਥੇ ਕਿ ਜਿਨ੍ਹਾਂ ਦਾ ਕੋਈ ਆਪਣਾ ਘਰ ਨਹੀਂ ਆ ਉਹ ਉੱਥੇ ਰਹਿਣ। ਇਹ ਪਾਰਕ ਸਾਡੇ ਲੁਧਿਆਣਾ ਸ਼ਹਿਰ ਦੀ ਇੱਕ ਸੰਪਤੀ ਆ, ਇਹਦੀ ਦੇਖੋ ਕਿੰਨੀ ਖੁਰਦ-ਬੁਰਦ ਇਹਨਾਂ ਨੂੰ ਕੀਤਾ ਜਾ ਰਿਹਾ। ਉਸ ਤੋਂ ਇਲਾਵਾ Samrala Chowk 'ਤੇ ਜਿੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ ਇਸ ਟਾਈਮ, ਪਿਛਲੇ ਜੇ ਕੁਝ ਸਮੇਂ 'ਤੇ ਇੱਕ ਪੁਲਿਸ ਮੁਲਾਜ਼ਮ ਨਾਲ ਵੀ ਲੁੱਟ ਖੋਹ ਹੋਈ ਸੀ ਇੱਥੇ। ਇਹ ਹਾਲਾਤ ਇੱਥੋਂ ਦੇ ਇਸ ਕਰਕੇ ਬਣੇ, ਦੇਖੋ ਜੀ ਇੱਥੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਆ। Samrala Chowk ਦੇ ਵਿੱਚ 24 ਘੰਟੇ।
ਇੱਕ ਮਿੰਟ, ਇੱਕ ਮਿੰਟ ਸਾਬਰੀ ਜੀ, ਮੈਂ ਭਾਜੀ ਤੁਹਾਡੇ ਕੀ ਲੱਗਦੇ ਨੇ ਤੁਸੀਂ ਬੈਠੇ?
ਮੇਰੇ ਦੋਸਤ ਆ ਜੀ।
ਦੋਸਤ ਹੋ ਤੁਸੀਂ ਇਹਨਾਂ ਦੇ?
ਹਾਂਜੀ।
ਕੀ ਪ੍ਰੋਬਲਮ ਕੀ ਹੈ? ਇੱਦਾਂ ਲੇਡੀਜ਼ ਇੱਥੇ ਬੈਠੇ ਚੰਗੇ ਨਹੀਂ ਲੱਗਦੀ, ਕਿਉਂਕਿ ਆਪਾਂ ਵੀ ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਆਪਾਂ ਇੱਥੇ ਬੈਠੇ ਹਾਂ ਪਾਰਕ ਦੇ ਵਿੱਚ, ਕੋਈ ਲੋਕ ਗਲਤ ਸਮਝਣਗੇ। ਹੁਣ ਲੋਕੀ ਆਪ ਖੁਦ ਆਰੋਪ ਲਗਾ ਰਹੇ ਕਿ ਨਸ਼ਾ ਕਰਦੇ ਨੇ। ਕੀ ਵਾਕਿਆ ਤੁਹਾਡੀ ਨਿਗਾਹ 'ਚ ਕੀ ਹੈ?
ਨਸ਼ਾ ਇਹ ਨਹੀਂ ਕਰਦੀ ਹੈਗੀ ਜੀ ਇੱਥੇ, ਠੀਕ ਹੈ ਜੀ, ਕੰਮ ਕਰਦੀ, ਨਾਈਟ ਤੋਂ ਆਈ ਸੀਗੀ, ਸੁੱਤੀ ਉੱਠੀ ਹੁਣੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੈਲਡਿੰਗ ਦਾ ਕੰਮ ਕਰਦਾ ਜੀ। ਹਾਂਜੀ।
ਤੁਹਾਡੇ ਕਿੱਦਾਂ ਦੋਸਤ ਬਣੇ, ਕੌਣ ਨੇ ਇਹ? ਤੁਹਾਨੂੰ ਪਤਾ ਕੀ ਉਹ ਲੋਕ ਕਹਿੰਦੇ ਨੇ, ਆਰੋਪ ਲਗਾ ਰਹੇ ਨੇ ਕਿ ਚਿੱਟਾ ਲਗਾਉਂਦੇ, ਨਸ਼ਾ ਕਰਦੇ ਨੇ?
ਨਹੀਂ, ਇਹ ਨਸ਼ਾ ਕੋਈ ਨਹੀਂ ਕਰਦੇ, ਚੈੱਕ ਕਰਾ ਸਕਦੇ ਬਿਲਕੁਲ। ਹਾਂਜੀ।
ਜੀ ਬਿਲਕੁਲ, ਲੋਕ ਕਹਿ ਰਹੇ ਨੇ ਕਿ ਚੈੱਕ ਕਰ ਸਕਦੇ ਹੋ।
ਹਾਂਜੀ, ਆਹ ਦੇਖੋ ਜੀ।
ਆਹ ਬਿਸਤਰੇ ਪਏ ਹੋਏ ਨੇ ਜਿਹੜੇ ਕਿ ਲੋਕ, ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਿ ਇਹ ਪਾਰਕ ਦੇ ਨੀਚੇ ਹੁਣ ਲੋਕ ਆਪਣਾ ਬਸੇਰਾ ਕਿਸ ਤਰ੍ਹਾਂ ਕਰਦੇ ਨੇ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਵੀ। ਮੈਡਮ, ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਬੈਠੇ ਹੋ ਫਲਾਈਓਵਰ ਦੇ ਨੀਚੇ?
ਮੈਨੂੰ 6 ਮਹੀਨੇ ਹੋ ਗਏ।
6 ਮਹੀਨੇ ਹੋ ਗਏ। ਕੀ ਪ੍ਰੋਬਲਮ ਕੀ ਆ? ਅਕਸਰ ਇੱਥੇ ਬੈਠੇ ਹੋ, ਕਾਰਨ ਕੀ ਆ? ਘਰ-ਬਾਰ, ਪਰਿਵਾਰ ਕਿੱਥੇ ਤੁਹਾਡਾ?
ਮੰਮੀ ਡੈਡੀ ਹੈ ਨਹੀਂ ਗੇ ਮੇਰੇ। ਹਾਂਜੀ।
ਇੱਥੇ ਕਿੱਦਾਂ ਆਪਣਾ ਜੀਵਨ ਬਤੀਤ ਕਰਦੇ ਹੋ? ਮਤਲਬ ਕੀ ਇੱਥੇ ਆਰੋਪ ਲੱਗ ਰਹੇ ਨੇ ਕਿ ਕਈ ਲੋਕ ਇੱਥੇ ਆ ਕੇ ਨਸ਼ੇ ਦੇ ਟੀਕੇ ਵੀ ਲਗਾਉਂਦੇ ਨੇ ਤੇ ਨਸ਼ਾ ਕਰਦੇ ਨੇ, ਤੇ ਔਰ ਕਈ ਲੇਡੀਜ਼ਾਂ ਗਲਤ ਕੰਮ ਦੇ ਵਿੱਚ ਵੀ ਇੱਥੇ ਪਈਆਂ ਹੋਈਆਂ ਨੇ।
ਹਾਂਜੀ ਹਾਂਜੀ, ਸੱਚ ਆ ਬਿਲਕੁਲ। ਹਾਂਜੀ ਹਾਂਜੀ।
ਕੀ ਚੱਲਦਾ, ਕੀ ਮਤਲਬ ਮਹਿਲਾਵਾਂ ਇੱਥੇ ਕੀ ਕੰਮ ਕਰਦੀਆਂ ਨੇ?
ਇੱਥੇ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਆ ਜਿਹੜੇ ਨਸ਼ੇ ਵੀ ਕਰਦੇ ਆ, ਇੰਜੈਕਸ਼ਨ ਵੀ ਲਵਾਉਂਦੇ। ਕੋਈ ਇੱਦਾਂ ਦੇ ਬੰਦੇ ਆ, ਅਸੀਂ ਦੇਖੋ ਮਜਬੂਰੀ ਨੂੰ ਕੰਮ ਆਪਣੀ ਨੂੰ ਕਰਦੇ, ਸਾਨੂੰ ਕੰਮ ਵੀ ਨਹੀਂ ਕਰਨ ਦਿੰਦੇ ਹੈਗੇ, ਪੈਸੇ ਲੈਂਦੇ ਆ ਮੁੜ ਕੇ ਵੀ ਜੇ ਕੰਮ ਕਰਨਾ ਸਾਨੂੰ ਪੈਸੇ ਦਿਓ।
ਮਹਿਲਾਵਾਂ ਦੇਖੋ 6 ਮਹੀਨੇ ਤੋਂ ਦੇਖੋ ਇੱਦਾਂ ਆਪਣਾ ਘਰ ਬਤੀਤ ਕਰ ਰਹੇ ਨੇ।
ਮੇਰੀ ਇੰਟਰਵਿਊ।
ਕੀ ਲੱਗਦਾ ਵੀ ਹੁਣ ਉਹ ਕਹਿ ਰਹੇ ਨੇ ਕਿ ਇੱਥੇ ਕਈ ਲੋਕ ਆਉਂਦੇ ਨੇ, ਨਸ਼ੇ ਵੀ ਕਰਦੇ ਨੇ?
ਸਰ, ਇਹ ਜਿਹੜੀ ਲੇਡੀਜ਼ ਹੈ ਇੱਥੇ ਮੈਂ ਤਕਰੀਬਨ ਪਿਛਲੇ 5-6 ਮਹੀਨੇ ਤੋਂ ਦੇਖ ਰਿਹਾ ਹਾਂ। ਉਸ ਲੇਡੀਜ਼ ਨੂੰ ਵੀ ਇਹ ਵੀ ਅਗਰ ਇਹਨਾਂ ਦਾ ਮੈਡੀਕਲ ਕਰਾਇਆ ਜਾਵੇਗਾ, ਫੁੱਲ ਨਸ਼ੇ ਦੀਆਂ ਸ਼ਿਕਾਰ ਨਜ਼ਰ ਆਉਣਗੀਆਂ। ਇੱਥੇ ਰਾਤ ਨੂੰ ਤੁਸੀਂ ਆਹੀ ਪਾਰਕ ਦੇ ਵਿੱਚ ਦੇਖੋ ਕਿ ਤੁਹਾਨੂੰ ਪੂਰੇ ਸਮਝ ਲਓ, ਮੈਨੂੰ ਤਾਂ ਲੱਗਦਾ ਕਿ ਪੂਰੇ ਸ਼ਹਿਰ ਦੇ ਨਸ਼ੇੜੀ ਦੇਖੋ ਕਿਸ ਤਰ੍ਹਾਂ ਬਿਸਤਰੇ ਲੱਗੇ ਹੋਏ ਨੇ। ਆਹ ਦੇਖੋ, ਇਹਨਾਂ ਨੂੰ ਪੁੱਛੋ ਬੰਦਾ ਕਿ ਇਹ ਤੁਸੀਂ ਇੱਥੇ ਕੀ ਕਰ ਰਹੇ ਹੋ? ਸਰਕਾਰ ਨੇ ਆਹ ਰੈਣ ਬਸੇਰੇ ਬਣਾਏ ਹੋਏ ਆ, ਉੱਥੇ ਜਾ ਕੇ ਰਹੋ ਜੇ ਤੁਹਾਡੇ ਕੋਲ ਨਹੀਂ ਟਿਕਾਣੇ। ਔਰ ਦੂਸਰੇ ਨੰਬਰ ਤੇ
ਕਹਿੰਦਾ ਸਾਬਰੀ ਜੇਕਰ ਉਠਾਓ, ਇਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇ, ਕੌਣ ਹੈਗੇ ਨੇ ਇਹ ਸ਼ਖਸ, ਮਤਲਬ ਇਹ ਕਿੱਦਾਂ ਸੋ ਰਿਹਾ, ਕਿਸ
ਹਾਂ ਬਾਈ, ਹੈਲੋ, ਉੱਠ ਜਾ, ਖੜਾ ਹੋ, ਖੜਾ ਹੋ।
ਕੀ ਨਾਮ ਕੀ ਤੁਹਾਡਾ?
ਅਮਨ ਭਾਈ, ਅਮਨ।
ਹਾਂਜੀ, ਕਿੰਨੀ ਦੇਰ ਤੋਂ ਇੱਥੇ ਫਲਾਈਓਵਰ ਦੇ ਨੀਚੇ ਤੁਸੀਂ ਸੋ ਰਹੇ ਹੋ, ਆਪਣਾ ਬਤੀਤ ਕਰ ਰਹੇ ਹੋ ਜੀਵਨ?
ਉਹ ਭਾਈ ਮਹੀਨਾ ਡੇਢ ਮਹੀਨਾ ਹੋ ਗਿਆ ਭਾਈ, ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਜੀ, ਮਹੀਨਾ ਹੋ ਗਿਆ ਵੀ। ਕੋਈ ਸੁੱਤੇ ਪਏ ਹੋ, ਕੀ ਨਸ਼ਾ ਨੁਸ਼ਾ ਕੀਤਾ ਤੁਹਾਡਾ ਜਾਂ ਕਿੱਦਾਂ?
ਨਹੀਂ ਭਾਈ, ਨਹੀਂ।
ਫਿਰ ਸੋ ਰਹੇ ਹੋ ਆਪਾਂ, ਮਤਲਬ ਲੋਕ ਕਹਿੰਦੇ ਨੇ ਕਿ ਇਸ ਪਾਰਕ ਦੇ ਵਿੱਚ ਜਿੰਨੇ ਵੀ ਲੋਕ ਇੱਥੇ ਆਪਣਾ ਡੇਰਾ ਵਸਾਇਆ ਹੋਇਆ, ਸਾਰੇ ਕੀ ਨਸ਼ਾ ਕਰਕੇ ਸੋ ਜਾਂਦੇ ਨੇ ਇੱਥੇ।
ਵੈਸੇ ਭਾਈ ਮੈਂ ਤਾਂ ਠੀਕ ਨਹੀਂ ਹੈਗਾ ਭਾਈ ਮੈਂ ਤਾਂ।
ਮਤਲਬ ਇੰਨੀਆਂ ਧਰਮਸ਼ਾਲਾ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਕਿ ਬੇਦ ਆਸ਼ਰਮ ਵੀ ਹੈਗੇ ਨੇ, ਕੀ ਮਤਲਬ ਉੱਥੇ ਆਪਣਾ ਜੀਵਨ ਬਿਤਾਓ, ਕਿਉਂ ਆਪਾਂ ਇੱਥੇ ਪਾਰਕ ਦੇ ਵਿੱਚ ਠੰਡ ਦੇ ਵਿੱਚ ਸੁੱਤੇ ਪਏ ਆ?
ਮੈਂ ਠੀਕ ਨਹੀਂ ਹੈਗਾ ਭਾਈ, ਮੈਂ ਤਾਂ ਪਿਆ ਵਾ ਯਾਰ।
ਜੀ ਬਿਲਕੁਲ, ਇਹ ਲੋਕਾਂ ਦਾ ਜਿਹੜਾ ਕਹਿਣਾ ਹੈ ਕਿ ਲੋਕਾਂ ਨੇ ਖੁਦ ਦੱਸਿਆ ਹੈ।
ਇੱਕ ਲੰਗੜਾ ਬੰਦਾ ਟੁੰਡਾ ਜਾ ਲੱਤ ਦਾ ਖੁੰਡ ਚੁੰਦਾ, ਇਹ 450 ਰੁਪਏ। ਇਹ ਇੱਕ ਹੋਰ ਕੋਬਾ ਜਾ ਬੰਦਾ, ਇਹ ਦੋਨੋਂ ਛਿਨੇ ਹੈ ਔਰ ਲੰਗੜੇ ਬੰਦੇ ਵੀ ਲਿਆ ਕੇ ਸ਼ਾਮਿਲ ਕਰਾਉਂਗਾ ਇਹਦੇ ਮੂੰਹ ਤੇ।
ਇਹ ਤਾਂ ਲੋਕ ਕਹਿ ਰਹੇ ਨੇ ਕਿ ਮਹੀਨਾ ਹੋਇਆ ਸਾਨੂੰ ਇੱਥੇ ਰਹਿੰਦੇ ਨੂੰ ਪਾਰਕ ਦੇ, ਇੱਥੇ ਪਾਰਕ ਦੇ ਵਿੱਚ।
ਆ ਘੱਟ ਤੋਂ ਘੱਟ ਇਹਨਾਂ ਨੂੰ 10 ਵੱਧ ਹੋ ਗਿਆ ਇਹਨਾਂ ਨੂੰ।
ਇਹਨਾਂ ਨੂੰ ਕਿਸੇ ਨੂੰ ਸਾਲ ਹੋ ਗਿਆ, ਕਿਸੇ ਨੂੰ 6 ਮਹੀਨੇ ਹੋ ਗਏ, ਕਿਸੇ ਨੂੰ 2 ਸਾਲ ਹੋ ਗਏ। ਮੈਂ ਇੱਥੇ ਪਾਰਕ 'ਚ ਡੇਲੀ ਚੱਕਰ ਮਾਰਦਾ ਸੀਗਾ। ਇੱਥੇ ਇੰਨੀ ਕੁ ਗੰਦਗੀ ਹੋ ਚੁੱਕੀ ਹੈ ਕਿ ਰਾਤ ਨੂੰ ਧੀਆਂ ਭੈਣਾਂ ਦਾ ਸੇਫ ਨਹੀਂ ਹੈਗੀਆਂ।
ਇੱਕ ਨਹੀਂ ਪਾਰਕ ਚ ਰਹਿਣ ਨਹੀਂ ਦੇਣਾ ਆਪਾਂ ਬਸ।
ਇੱਥੇ ਪਾਰਕ ਦੇ ਵਿੱਚ ਬਾਹਰ ਨਿਕਲ ਕੇ ਇੱਥੋਂ ਦੇਹ ਵਪਾਰ ਦਾ ਧੰਦਾ ਆ। ਅਗਰ ਦਿੱਲੀ ਰੋਡ ਦੇ ਉੱਤੇ ਤੁਸੀਂ ਇੱਕ ਵਾਰੀ ਜਾ ਕੇ ਦੇਖੋ, ਰਾਤ ਨੂੰ 10 ਵਜੇ ਤੋਂ ਬਾਅਦ ਤੁਹਾਨੂੰ ਆਹੀ ਜਨਾਨੀਆਂ ਉੱਥੇ ਤਿਆਰ ਹੋਈਆਂ ਹੋਈਆਂ ਮਿਲਣਗੀਆਂ।
ਗੰਦਾ ਕਰਕੇ ਘੁੰਮਦੇ ਆ ਇਹ। ਇੱਥੇ ਪਾਰਕ ਦੇ ਵਿੱਚ ਕਿਸੇ ਨੂੰ ਰਹਿਣ ਦੇ,
ਇੰਨੀ ਗੰਦਗੀ Samrala Chowk 'ਚ ਪੈ ਚੁੱਕੀ ਹੈ, ਚੀਜ਼ ਬਿਲਕੁਲ ਗਲਤ ਹੈ ਜੀ, ਔਰ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜਾ ਆ ਕੇ ਸੋ ਗਿਆ ਉਹਦੇ ਹੀ ਜੇਬ ਕੱਟ ਲੈਣਾ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਨੂੰ ਸਮਾਰਟ ਸਿਟੀ ਦੇ ਨਾਮ ਤੋਂ ਜਾਣਿਆ ਜਾਂਦਾ? ਇਸੇ ਪਾਰਕ ਦੇ ਵਿੱਚ ਜਿਹੜੀਆਂ ਔਰਤਾਂ ਬੈਠੀਆਂ ਹੋਈਆਂ ਨੇ, ਲੋਕਾਂ ਨੇ ਆਰੋਪ ਲਗਾਇਆ ਕਿ ਉਹ ਨਸ਼ਾ ਕਰਦੀਆਂ ਨੇ ਔਰ ਰਾਤ ਨੂੰ ਦੇਹ ਵਪਾਰ ਦਾ ਉਹ ਧੰਦਾ ਵੀ ਕਰਦੀਆਂ ਨੇ।
ਜਿਹੜਾ ਧੰਦਾ ਕਰਦੇ ਬਿਲਕੁਲ ਸੱਚ ਹੈ, ਰਿਐਲਿਟੀ ਹੈ। ਉੱਥੇ ਵੀ ਬੈਠੇ ਆ ਤਾਜਪੁਰ ਰੋਡ ਚੌਂਕ ਦੇ ਅੰਦਰ ਵੀ। ਅਸੀਂ ਸਿਟੀ ਦੇ ਜੈਨੂਅਨ ਬੰਦੇ ਹਾਂ, ਕੋਈ ਸ਼ਹਿਰ ਨਸ਼ਾ ਨਹੀਂ ਕਰਦੇ, ਪੜ੍ਹੇ ਲਿਖੇ, ਲੇਕਿਨ ਹੁਣ ਬਜ਼ੁਰਗ ਹਾਂ, ਬਜ਼ੁਰਗ ਬੰਦੇ ਆ, ਲੇਕਿਨ ਸਾਡੇ ਕੋਲ ਕੋਈ ਕੰਮ ਕਾਰ ਨਹੀਂ ਹੁੰਦਾ, ਸਰੀਰ ਨਹੀਂ ਕੰਮ ਕਰ ਰਿਹਾ। 60 ਸਾਲ ਦੀ ਉਮਰ ਹੈ, 60 ਸਾਲ ਦੀ ਉਮਰ ਹੈ। ਇਹ ਨਾ ਰੁਕਦੇ। ਚੋਰੀ ਚਕਾਰੀ ਵੀ ਹੁੰਦੀ ਹੈ, ਚੋਰੀ ਚਕਾਰੀ ਵੀ ਹੁੰਦੀ ਹੈ। ਕੌਣ ਕਰਦਾ ਹੈ, ਕਿੱਦਾਂ ਕਰਦਾ, ਅਸੀਂ ਦੱਸਾਂਗੇ ਤੇ ਅਸੀਂ ਨਿਗਾਹ 'ਚ ਆਉਣਾ। ਕ੍ਰਿਮੀਨਲ ਬੰਦੇ ਦਾ ਕੋਈ ਨਹੀਂ ਪਤਾ, ਸਾਡੇ ਜਾਂਦੇ ਇੰਜੈਕਸ਼ਨ ਮਾਰ ਜਾਣ। ਤਾਜਪੁਰ ਰੋਡ ਤੇ ਹੀ ਬੈਠੇ, ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ, ਦੋ ਐਮਐਲਏ ਆ, ਦੋ ਐਮਐਲਏ ਆ ਉੱਥੇ ਇਲਾਕੇ ਦੇ ਅੰਦਰ, ਇੱਕ ਮੌਜੂਦ ਹੈ, ਇੱਕ ਪਹਿਲਾਂ ਦਾ। ਕੋਈ ਗੌਰ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ। ਇਸ ਕਾ ਜਿਹੜਾ ਰਸਤਾ ਖਰਾਬ ਹੋ ਗਿਆ ਨਾ, ਟਿੱਬਾ ਰੋਡ ਦਾ ਵੀ, ਤਾਜਪੁਰ ਰੋਡ ਦਾ ਵੀ, ਉੱਥੋਂ ਦੇ ਬੱਚੇ ਜਿੰਨੇ ਵੀ ਆ, ਸਰਦਾਰਾਂ ਦੇ ਬੱਚੇ, ਹਿੰਦੂਆਂ ਦੇ ਬੱਚੇ, ਉਹਨਾਂ ਕੋਲੋਂ ਆ ਕੇ ਟੀਕੇ ਲਵਾਉਂਦੇ ਆ।
ਜੀ, ਪਾਰਕ ਕਿਸ ਲਈ ਬਣਾਈ ਗਈ ਹੈ? ਲੁਧਿਆਣਾ ਨੂੰ ਸਮਾਰਟ ਸਿਟੀ ਦੇ ਨਾਮ ਤੋਂ ਜਾਣਿਆ ਜਾਂਦਾ। ਪਾਰਕਾਂ ਕਿਸ ਲਈ ਬਣਾਈ ਗਈ ਹੈ? ਨਸ਼ੇੜੀਆਂ ਵਾਸਤੇ ਬਣਾਈ ਆ ਤੇ ਜਾਂ ਫਿਰ ਆਮ ਲੋਕ ਇੱਥੇ ਬੈਠ ਕੇ ਆਪਣਾ ਕੀ ਆਰਾਮ ਕਰ ਸਕਦੇ, ਜਿਵੇਂ ਕਿ ਦੁਪਹਿਰ ਦਾ ਮੌਸਮ ਹੁੰਦਾ, ਜੇ ਕੋਈ ਬੰਦਾ ਥੱਕਿਆ ਹਾਰਿਆ ਹੁੰਦਾ, ਬੱਸ 'ਚ ਉਤਰਦਾ ਸਫ਼ਰ ਕਰਕੇ, ਜੇ ਕਿ ਅਸੀਂ ਪਾਰਕਾਂ ਦੇ ਵਿੱਚ ਆਰਾਮ ਕਰ ਪਾਵਾਂਗੇ?
ਭਾਜੀ, ਵੇਖੋ, ਸਿੱਧੀ ਗੱਲ ਆ, ਪਹਿਲੀ ਤਾਂ ਇਹ ਹੈ ਕਿ ਹਾਂ ਵੀ ਪਾਰਕ ਜਿਹੜੀ ਹੈਗੀ ਹੈ, ਇੱਕ ਆਮ ਬੰਦੇ ਲਈ ਬਣਾਈ ਹੈ। ਭਾਵੇਂ ਜਿਹੜਾ ਮਰਜ਼ੀ ਰਾਹ ਚੱਲਦਾ ਆਦਮੀ ਜਿਹਨੇ ਬੱਸ ਫੜਨੀ ਹੈ, ਉਹ ਬਹਿ ਕੇ ਅਗਰ ਦੋ ਫੁਲਕੇ ਖਾ ਲੈਂਦਾ, ਉਹਨੂੰ ਸਕੂਨ ਮਿਲਦਾ ਇੱਥੇ ਆ ਕੇ। ਇੱਥੇ ਇਹ ਨਹੀਂ ਹਾਂ ਵੀ ਨਸ਼ੇੜੀਆਂ ਵਾਲਾ ਕੰਮ ਹੋਵੇ ਜਾਂ ਜੋ ਪ੍ਰੋਸਟੀਟਿਊਸ਼ਨ ਦਾ ਕੰਮ ਹੋਵੇ। ਪ੍ਰੋਸਟੀਟਿਊਸ਼ਨ ਕੰਮ ਇੱਕ ਤਾਂ ਪਹਿਲੀ ਗੱਲ ਤਾਂ ਇੱਥੇ ਕੋਈ ਕਰਕੇ ਰਾਜੀ ਨਹੀਂ, ਕੋਈ ਠੀਕ ਕਰਕੇ ਸਿਸਟਮ ਨੂੰ ਰਾਜੀ ਨਹੀਂ ਹੈਗਾ। ਸਭ ਨੂੰ ਆਪਣਾ ਇਹ ਹੈ ਕਿ ਹਾਂ ਵੀ ਆਪਣੇ ਪੈਸੇ ਬਣਾਉਣੇ, ਚਾਹੇ ਪੁਲਿਸ ਵਾਲਾ ਹੋਵੇ, ਚਾਹੇ ਜਿਹੜਾ ਮਰਜ਼ੀ ਬੰਦਾ ਹੋਵੇ। ਟਰੱਕਰ ਯੂਨੀਅਨ ਦੇ ਵੀ ਇਹੀ ਹਾਲ ਹੁੰਦੇ ਆ, ਹਰ ਬੰਦੇ ਦਾ ਇਹੀ ਹਾਲ ਹੁੰਦਾ। ਟਰੱਕ ਵਾਲੇ ਨਾ ਪ੍ਰੋਸਟੀਟਿਊਸ਼ਨ ਨੂੰ ਜ਼ਿਆਦਾ ਵਾਧਾ ਦਿੰਦੇ ਆ, ਕੁੜੀਆਂ ਨਾਲ ਗਲਤ ਕਰਦੇ ਆ। ਉਹਨਾਂ ਨੂੰ ਕੀ ਆ ਵੀ ਦੋ ਪੈਸੇ ਖਰਚ ਕਰਕੇ ਆਪਣਾ ਸਵਾਦ ਲੈਣਾ ਜੀ। ਆਪਾਂ ਇਹ ਗੱਲ ਤੋਂ ਇਹ ਗੱਲ ਗਲਤ ਹੈ। ਨਾਲੇ ਪਾਰਕ ਦਾ ਦੇਖੋ ਹਾਲ ਕੀ ਕੀਤਾ ਹੋਇਆ, ਨਾ ਮਿਊਨਸੀਪਲ ਵਾਲੇ ਦੇਖਦੇ ਪਏ ਆ, ਨਾ ਕੋਈ ਐਮਐਲਏ, ਕੋਈ ਆਪਣਾ ਫਰਜ਼ ਨਹੀਂ ਨਿਭਾ ਕੇ ਰਾਜੀ। ਕੂੜਾ ਸਿੱਟਿਆ ਥਾਂ ਥਾਂ ਤੇ, ਹਰ ਪਾਸੇ ਤੁਸੀਂ ਦੇਖ ਸਕਦੇ ਹੋ। ਆਹ ਫਾਊਂਟੇਨ ਚੱਲਣਾ ਚਾਹੀਦਾ ਸੀ ਇੱਥੇ, ਫਾਊਂਟੇਨ ਵੀ ਨਹੀਂ ਚੱਲਦਾ ਹੁੰਦਾ।
ਜੀ ਬਿਲਕੁਲ। ਬਾਈ ਜੀ, ਤੁਹਾਡਾ ਕੀ ਨਾਮ ਆ?
ਮੇਰਾ ਵਿਕਰਮਜੀਤ ਸਿੰਘ ਆ ਭਾਜੀ। ਇਹ ਤੇ ਰਾਤ ਨੂੰ ਨਾ ਗਲਤ ਕੰਮ ਕਰਦੀਆਂ ਇਹ, 100-100 ਰੁਪਈਆ ਲੈ ਕੇ ਇੱਥੇ ਬੰਦੇ ਆਉਂਦੇ ਆ, ਇੱਥੇ ਦੇਹ ਵਪਾਰ ਦਾ ਬੰਦਾ ਢਾਹ ਭੰਨ ਕਰਦੀਆਂ ਹੈ, ਗਲਤ ਕੰਮ ਕਰਦੀਆਂ। ਇਹ ਟਰਾਂਸਪੋਰਟ ਨਗਰ ਵੀ ਜਾਂਦੀਆਂ ਹੈ। ਠੀਕ ਹੈ।
ਇਹ ਜਿਹੜੀਆਂ ਦੋ ਪਿੱਛੇ ਔਰਤਾਂ ਬੈਠੀਆਂ, ਇਹ ਕੀ ਕੰਮ ਕਰਦੀਆਂ ਨੇ, ਮੈਨੂੰ ਦੱਸ ਸਕਦੇ ਹੋ ਤੁਸੀਂ?
ਇਹ ਰਾਤ ਨੂੰ ਆ ਹੀ ਗਏ, ਇਹਨਾਂ ਦਾ ਕੰਮ ਆ, ਗਲਤ ਕੰਮ ਕਰਦੀਆਂ ਇਹ। ਇਹ ਦੇਹ ਵਪਾਰ ਦਾ ਕੰਮ ਆ ਇਹਨਾਂ ਦਾ।
ਦੋਨੋਂ ਹੀ ਔਰਤਾਂ ਦੇਹ ਵਪਾਰ ਦਾ ਕੰਮ।
ਭਾਜੀ, ਆਪਾਂ ਕਹੀਏ ਅਗਰ ਆਪਾਂ ਇੱਕ ਕੁਐਸਚਨ ਰੱਖੀਏ, clean city and green city, where is the clean city and where is the green city?
ਹਾਂਜੀ ਹਾਂਜੀ ਹਾਂਜੀ। green city ਆ। ਹਾਂ।
ਆਹ ਗ੍ਰੀਨਰੀ ਨਹੀਂ ਹੈਗੀ ਆਪਣੇ ਲਈ ਇੱਥੇ।
ਤੁਸੀਂ ਸੁਣਿਆ ਜਦੋਂ ਮੈਂ ਮਹਿਲਾਵਾਂ ਦਾ ਪੱਖ ਲਿੱਤਾ, ਉਹ ਕਹਿੰਦੀ ਕਿ ਮੈਂ ਤਾਂ ਨਸ਼ਾ ਵੀ ਨਹੀਂ ਕੀਤਾ ਔਰ ਇੱਥੇ ਲੋਕੀ ਦੇਹ ਵਪਾਰ ਦਾ ਆ ਕੇ ਕੰਮ ਕਰਦੀਆਂ। ਪਿੱਛੇ ਜਿਹੜੇ ਤੁਹਾਡੀ ਦੋ ਔਰਤਾਂ ਬੈਠੀਆਂ,
ਭਾਜੀ, ਇਹਦਾ ਕੋਈ ਤਾਂ ਬੰਦਾ ਨਹੀਂ ਜਿਹੜਾ ਅਗਰ ਚੋਰ ਕਦੀ ਇਹ ਨਹੀਂ ਕਹਿੰਦਾ ਕਿ ਹਾਂ ਵੀ ਮੈਂ ਚੋਰੀ ਨਹੀਂ ਕਰਦਾ। ਨਸ਼ੇ ਵਾਲਾ ਇਹ ਨਹੀਂ ਕਹਿੰਦਾ, ਉਹ ਕਹਿੰਦਾ ਹਾਂ ਵੀ ਮੈਂ ਨਸ਼ਾ ਨਹੀਂ ਕੀਤਾ। ਜਿਹਨੇ ਕਰਨਾ ਉਹਨੇ ਕਰਨਾ ਹੈ। ਅੱਖਾਂ 'ਚੋਂ ਪਤਾ ਲੱਗ ਜਾਂਦਾ ਕਿ ਹਾਂ ਵੀ ਕਿਹੜਾ ਨਸ਼ਾ।
ਹੁੰਦੇ ਚਾਰ ਚਾਰ ਪੰਜ ਪੰਜ ਮੁੰਡੇ ਹੁੰਦੇ ਇਹਨਾਂ ਦੇ ਨਾਲ। ਰਾਤ ਨੂੰ ਇਹ ਜਾਂਦੀਆਂ ਵਾ, ਚਾਰ ਚਾਰ ਪੰਜ ਪੰਜ ਮੁੰਡੇ ਹੁੰਦੇ ਨਾਲ ਇਹਨਾਂ ਦੇ। ਇਹ ਜਾ ਕੇ ਧੱਕਾ ਵੀ ਕਰਦੀਆਂ ਵਾ ਬੰਦਿਆਂ
ਤੁਸੀਂ ਦੇਖਿਆ ਮੈਂ ਜਦੋਂ ਔਨ ਕੈਮਰਾ ਬੰਦੇ ਨੂੰ ਪੁੱਛਿਆ ਤਾਂ ਉਹਨੇ ਭੱਜਿਆ ਕਿਉਂ ਕੈਮਰੇ ਤੋਂ ਮੂਹਰੇ, ਕਿਉਂ ਭੱਜਿਆ ਫਿਰ?
ਸਰ, ਇੱਥੇ ਕਈ ਬੰਦੇ ਐਸੇ ਹੈ ਜਿਹੜੇ ਆ ਕੇ ਇਹਨਾਂ ਨੂੰ ਨਸ਼ਾ ਸਪਲਾਈ ਕਰਦੇ ਆ, ਠੀਕ ਆ।
ਕਰਦੇ ਆ, ਟੀਕੇ ਲਾਉਂਦੇ।
ਉਹ ਵੀ ਬੰਦੇ ਇੱਥੇ ਆ, ਉਹ ਤਾਂ ਭੱਜਣਗੇ ਜਿਹੜੇ ਇਦਾਂ ਦੇ ਗਲਤ ਕੰਮ ਕਰਨ ਲਈ ਹੈਗੇ ਆ। ਹੁਣ ਉਹਦੇ 'ਚ ਨਜਾਇਜ਼ ਜਿਹੜੇ ਰਗੜੇ ਜਾਂਦੇ, ਉਹ ਵੀ ਗਲਤ ਆ। ਅਸੀਂ ਇਹ ਗੱਲ ਕਹਿੰਦੇ, ਪਾਰਕ ਲੋਕਾਂ ਦੀ ਸੁਵਿਧਾ ਵਾਸਤੇ ਆ, ਇਹਨੂੰ ਸਾਫ਼ ਸੁਥਰੀ ਰੱਖੋ। ਇੱਥੇ ਚੂਹਿਆਂ ਨੇ ਖੁੱਡਾਂ ਬਣਾਈਆਂ ਵੀ ਆ, ਇਹਨਾਂ ਨੇ ਕੱਪੜੇ ਚੱਕ ਕੇ ਇੱਥੇ ਅੱਗ ਲਾ ਦਿੰਦੇ ਆ, ਘਾਹ ਇਹਨਾਂ ਨੇ ਨਹੀਂ ਛੱਡਿਆ। ਆਹ ਫੁਹਾਰੇ ਦਾ ਹਾਲ ਆ ਜੀ, ਲੁਧਿਆਣੇ ਦੇ ਸਮਾਰਟ ਸਿਟੀ ਦਾ ਫੁਹਾਰੇ ਦਾ ਹਾਲ ਆ। ਇਹਦੇ ਅੰਦਰ ਦੀਆਂ ਟੂਟੀਆਂ ਵੀ, ਇਹ ਨਸ਼ੇੜੀ ਇਹਨਾਂ ਦੀਆਂ ਟੂਟੀਆਂ ਵੀ ਵੱਟ ਕੇ ਵੇਚ ਕੇ ਖਾ ਗਏ।
ਆਹ ਦਿਖਾਓ ਤਸਵੀਰਾਂ, ਮੈਂ ਕਹੂੰਗਾ ਕਿ ਇਹ
ਇਹ ਹਾਲਾਤ ਨੇ ਜੀ। ਆਹ ਦੇਖੋ, ਆਹ ਬਿਜਲੀ ਦਾ ਬਾਕਸ ਜਿਹੜਾ ਫੁਹਾਰਾ ਚਲਾਉਣ ਵਾਲਾ, ਉਹਦਾ ਬਕਸਾ ਪੱਟ ਕੇ ਲੈ ਗਏ।
ਲੋ ਜੀ, ਬਿਜਲੀ ਬਾਕਸ ਜਿਹੜਾ ਲਗਾਇਆ ਗਿਆ, ਦੇਖੋ ਮੈਂ ਪਹਿਲਾਂ ਕਹਾਂਗਾ ਇਹ ਬਾਕਸ ਜਿਹੜਾ ਇੰਨਾ ਮਹਿੰਗਾ ਲਗਾਇਆ ਹੋਊਗਾ। ਤੁਸੀਂ ਦੇਖੋ ਇਹਦੇ ਵਿੱਚ ਨਾ ਕੋਈ ਤਾਰਾਂ ਦਿਖ ਰਹੀਆਂ ਨੇ ਔਰ ਛਿਪਕਲੀਆਂ ਲੱਭ ਰਹੀਆਂ ਨੇ, ਨਾ ਹੀ ਮੀਟਰ ਇਹਦਾ ਕੋਈ ਇਹਦਾ।
ਸਰ, ਹੋਰ ਇਸ ਤੋਂ ਇਲਾਵਾ ਅਗਰ ਕੋਈ ਵੀ ਕਿਸੇ ਤਰ੍ਹਾਂ ਦਾ ਧਾਰਮਿਕ ਪ੍ਰੋਗਰਾਮ ਜਾਂ ਕਿਸੇ ਤਰ੍ਹਾਂ ਦਾ ਰਾਜਨੀਤਿਕ ਪ੍ਰੋਗਰਾਮ ਹੁੰਦਾ ਆ, ਉਹ ਜਿੰਨੇ ਵੀ ਆ ਬੈਨਰ ਤੁਹਾਨੂੰ ਦਿਖ ਰਹੇ ਨੇ, ਇਹ ਤੁਹਾਨੂੰ ਕੱਲ੍ਹ ਜਾਂ ਪਰਸੋਂ ਤੱਕ ਗਾਇਬ ਮਿਲਣਗੇ। ਆਹੀ ਨਸ਼ੇੜੀ ਇਹ ਬੋਰਡ ਉਤਾਰ ਕੇ ਕਬਾੜੀਆਂ ਨੂੰ ਵੇਚ ਕੇ ਆਪਣਾ ਨਸ਼ਾ ਪੂਰਾ ਕਰਦੇ ਆ ਤੇ ਕਿਸੇ ਦਾ ਬੋਰਡ ਸਹੀ ਟਾਈਮ ਤੱਕ, ਡੇਟ ਤੱਕ ਇਹਨਾਂ ਨੂੰ ਕੋਈ ਮਤਲਬ ਨਹੀਂ। ਆਲੇ ਦੁਆਲੇ ਅਸੀਂ ਇੱਕ ਦੁਕਾਨਦਾਰ ਹੋਣ ਦੇ ਨਾਤੇ ਕਹਿੰਦੇ ਆ, ਸਾਡੀ ਦੁਕਾਨ ਦੇ ਬਾਹਰੋਂ ਬਾਲਟੀਆਂ, ਡਰੰਮ ਤੇ ਬੋਰਡ, ਜੋ ਇਹਨਾਂ ਨੂੰ ਲੋਹਾ ਮਿਲਦਾ ਆ ਜਾਂ ਪਲਾਸਟਿਕ ਮਿਲਦਾ, ਇਹ ਸਭ ਚੋਰੀ ਕਰਦੇ ਆ। ਉਸ ਤੋਂ ਇਲਾਵਾ ਚੌਂਕ ਦੇ ਵਿੱਚ ਇੱਥੇ ਆ ਦਿੱਲੀ ਨੂੰ ਜਿਹੜੀ ਰੋਂਗ ਸਾਈਡ ਜਾਂਦੀ ਆ, ਤੁਸੀਂ ਰਾਤ ਨੂੰ ਕਦੇ ਵੀ ਇੱਥੇ ਗੇੜਾ ਮਾਰ ਕੇ ਦੇਖੋ, ਆਹੀ ਤੁਹਾਨੂੰ ਸੁਰਖੀਆਂ ਬਿੰਦੀਆਂ ਲਾ ਕੇ ਇੱਥੇ ਤੁਹਾਨੂੰ ਘੁੰਮਦੀਆਂ ਨਜ਼ਰ ਆਉਣਗੀਆਂ। ਇਹਨਾਂ ਨੇ ਗੰਦ ਪਾਇਆ ਹੋਇਆ ਹੈ ਤੇ 50-50 ਰੁਪਈਏ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਦੀਆਂ। ਕੀ ਇਹ ਚੀਜ਼ ਸਹੀ ਆ? ਸਾਡੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ Samrala Chowk ਦੇ ਵਿੱਚ ਇਹਨਾਂ ਨੂੰ ਇਸ ਪਾਰਕ ਤੋਂ ਬਾਹਰ ਕੱਢਣ ਲਈ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਹੁੰਦੀ ਆ, ਉਹਦੇ 'ਚ ਮੇਰਾ ਸਾਥ ਦਿਓ। ਆਪਾਂ ਇਸ ਗੰਦਗੀ ਨੂੰ ਬਾਹਰ ਕੱਢਾਂਗੇ ਔਰ ਇਹ ਪਾਰਕ ਫੇਰ ਦੁਬਾਰਾ ਉਸੇ ਤਰ੍ਹਾਂ ਦੀ ਹੋਏਗੀ। ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਕਹਿ ਰਹੇ ਹਾਂ ਤੇ ਸੰਬੰਧਿਤ ਜਿਹੜੇ ਥਾਣੇ ਆ, ਸਭ ਤੋਂ ਪਹਿਲਾਂ ਇੱਥੇ ਪੱਲਾ ਝਾੜ ਲਿਆ ਜਾਂਦਾ ਜੀ, ਥਾਣਾ ਮੋਤੀ ਨਗਰ, ਥਾਣਾ 7 ਨੰਬਰ, ਥਾਣਾ 3 ਨੰਬਰ। ਇਸ ਪਾਰਕ ਦੇ ਤਿੰਨ ਵਾਲੀ ਵਾਰਸ ਨੇ।
ਕੋਈ ਵੀ ਕਾਰਵਾਈ ਕਰੇ, ਅਸੀਂ ਇਹ ਗੱਲ ਕਹਿੰਦੇ ਜੀ, ਪੁਲਿਸ ਪ੍ਰਸ਼ਾਸਨ ਸਾਡਾ ਆਪਣਾ ਹੈ, ਸਾਡੀ ਡਿਊਟੀ ਬਣਦੀ ਆ ਅਸੀਂ ਉਹਨਾਂ ਦੇ ਨਾਲ ਖੜੀਏ, ਪਰ ਜੇ ਇਹ ਗੰਦਗੀ ਆ ਉਹ ਕਿੰਨਾ ਕੁ ਕਰ ਲੂਗੇ? ਇਸ ਚੀਜ਼ ਬਾਰੇ ਰਿਕੁਐਸਟ ਹੈ ਪ੍ਰਸ਼ਾਸਨ ਨੂੰ, ਬਸ ਇਹਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ, ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ। ਲੋਕ ਕਹਿ ਰਹੇ ਨੇ ਕਿ ਇਸ ਪਾਰਕ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਇਹ ਉਹ ਲੋਕ ਰਹਿ ਰਹੇ ਨੇ ਕਿ ਜਿਹੜੇ ਨਸ਼ੇ ਕਰਕੇ ਜਿਹੜੇ ਨੇ ਇਸ ਪਾਰਕ ਦੇ ਵਿੱਚ ਉਹ ਬੈਠਦੇ ਨੇ ਔਰ ਜਿਹੜੇ ਲੋਕ, ਜਿਹੜੇ ਭੋਲੇ ਭਾਲੇ ਲੋਕ ਜਿਹੜੇ ਰਾਤ ਨੂੰ ਨਿਕਲਦੇ ਨੇ, ਸੋ ਉਹਨਾਂ ਨੂੰ ਆਪਣਾ ਇਹ ਸ਼ਿਕਾਰ ਬਣਾਉਂਦੇ ਨੇ। ਤਾਂ ਜਿਹੜੀ ਪਾਰਕ ਦੀ ਤਸਵੀਰਾਂ ਮੈਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਔਰਤਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਨੇ ਆਪ ਆਪਣਾ ਵੇਰਵਾ ਨਹੀਂ ਜਾਣ ਕੇ ਦਿੱਤਾ ਔਰ ਕਿਸੇ ਦਾ ਦੇ ਦਿੱਤਾ ਕਿ ਉਹ ਔਰਤਾਂ ਇੱਥੇ ਆ ਕੇ ਰਾਤ ਨੂੰ ਦੇਹ ਵਪਾਰ ਦਾ ਉਹ ਧੰਦਾ ਕਰਦੀਆਂ ਨੇ, ਲੇਕਿਨ ਲੋਕਾਂ ਦਾ ਕਹਿਣਾ ਸੀ ਕਿ ਇਹੀ ਉਹ ਔਰਤਾਂ ਨੇ ਕਿ ਜਿਹੜੀ ਰਾਤ ਨੂੰ ਸੁਰਖੀ ਬਿੰਦੀ ਲਗਾ ਕੇ ਜਿਹੜੀਆਂ ਨੇ ਇਸ ਲੋਕਾਂ ਤੋਂ 50-50 ਰੁਪਏ 'ਚ ਦੇਹ ਵਪਾਰ ਦਾ ਉਹ ਧੰਦਾ ਕਰਦੀਆਂ ਨੇ। ਸੋ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਸ਼ੇਅਰ ਜ਼ਰੂਰ ਕਰਿਓ। ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।